ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ hoshiarpur news ਦੇ ਨਾਲ ਤੇ ਮੈਂ chetan kashyap. ਤਾਂ ਅੱਜ ਦੀ ਇਹ ਅਹਿਮ ਜਾਣਕਾਰੀ ਅਸੀਂ ਉਹਨਾਂ ਲੋਕਾਂ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਅਕਸਰ ਚੰਡੀਗੜ੍ਹ ਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਜਾਂ ਉਹ ਨੌਜਵਾਨ ਜੋ ਚੰਡੀਗੜ੍ਹ 'ਚ ਜਾ ਕੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਆਪਣੀ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਨੇ ਜਾਂ ਫਿਰ ਆਪਣੇ ਕਿਸੇ ਕੰਮਕਾਜ ਦੇ ਲਈ ਜਾਂਦੇ ਨੇ। ਚੰਡੀਗੜ੍ਹ ਦੇ dgp ਸਾਗਰਪ੍ਰੀਤ ਹੁੱਡਾ ਵੱਲੋਂ ਇੱਕ ਸਖਤ ਆਦੇਸ਼ chandigarh police ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਜਾਰੀ ਕੀਤਾ ਗਿਆ, traffic ਵਿਭਾਗ ਦੇ ਮੁਲਾਜ਼ਮਾਂ ਨੂੰ, ਕਿਉਂਕਿ ਅਕਸਰ ਆਪਾਂ ਉੱਥੇ ਵੇਖਦੇ ਹਾਂ ਕਿ ਜਦੋਂ ਕੋਈ ਵੀ ਗੱਡੀ ਉੱਥੇ ਕੋਈ traffic ਨਿਯਮਾਂ ਦੀਆਂ ਧੱਜੀਆਂ ਉਡਾਉਂਦੀ ਹੈ ਤਾਂ chandigarh police ਉਸ ਦੇ ਉੱਤੇ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਉਂਦੀ ਹੈ, ਜਿਸ ਦੀ ਕਿ ਸਮੇਂ-ਸਮੇਂ ਤੇ ਮੀਡੀਆ ਅਦਾਰਿਆਂ ਦੇ ਵਿੱਚ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਤਾਂ ਹੁਣ ਚੰਡੀਗੜ੍ਹ ਦੇ dgp ਸਾਗਰਪ੍ਰੀਤ ਹੁੱਡਾ ਵੱਲੋਂ ਇੱਕ ਸਖਤ ਆਦੇਸ਼ ਹੈ ਜਿਹੜਾ traffic police ਦੇ ਮੁਲਾਜ਼ਮਾਂ ਦੇ ਲਈ ਜਾਰੀ ਕੀਤਾ ਗਿਆ ਹੈ ਤੇ ਕਿਹਾ ਗਿਆ ਕਿ ਚੰਡੀਗੜ੍ਹ ਦੇ ਵਿੱਚ ਹੁਣ traffic ਮੁਲਾਜ਼ਮ ਨਾ ਤਾਂ ਕਿਸੇ ਵਾਹਨ ਨੂੰ ਰੋਕ ਸਕਣਗੇ ਤੇ ਨਾ ਹੀ ਕਿਸੇ ਦਾ ਚਲਾਨ ਹੀ ਕਰ ਸਕਣਗੇ, ਤੇ traffic police ਦਾ ਸਿਰਫ ਇੱਕੋ ਇੱਕ ਕੰਮ ਹੋਵੇਗਾ, ਉਹ traffic ਨੂੰ ਕੰਟਰੋਲ ਕਰਨ ਦਾ। ਤੇ ਇਸ ਮੌਕੇ ਉਹਨਾਂ ਵੱਲੋਂ ਇਹ ਵੀ ਸਖਤ ਲਹਿਜ਼ੇ ਦੇ ਵਿੱਚ ਕਿਹਾ ਗਿਆ ਕਿ ਜੇਕਰ ਕੋਈ ਵੀ traffic ਮੁਲਾਜ਼ਮ ਗੱਡੀ ਰੋਕਦਾ ਹੈ ਜਾਂ ਫਿਰ ਚਲਾਨ ਕਰਦਾ, ਉਸ ਦੀ ਸ਼ਿਕਾਇਤ ਮਿਲਦੀ ਹੈ, ਤਾਂ ਉਕਤ ਮੁਲਾਜ਼ਮ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਤੇ traffic ਮੁਲਾਜ਼ਮ ਸਿਰਫ ਤੇ ਸਿਰਫ traffic ਨੂੰ ਕੰਟਰੋਲ ਕਰਨ ਦਾ ਹੀ ਕੰਮ ਕਰਨਗੇ। ਅਕਸਰ ਆਪਾਂ ਵੇਖਦੇ ਹਾਂ, ਜੇਕਰ ਆਪਾਂ ਉੱਥੇ ਜੇਕਰ ਕਿ ਛੋਟੀ ਜਿਹੀ ਉਦਾਹਰਨ ਤੁਹਾਨੂੰ ਮੈਂ hoshiarpur ਦੀ ਦਿਆਂ ਤਾਂ ਲਗਭਗ ਹਰ ਸਮੇਂ hoshiarpur ਦੇ ਹਰ ਚੌਂਕ ਦੇ ਵਿੱਚ ਜਾਮ ਲੱਗਿਆ ਰਹਿੰਦਾ ਤੇ ਜਿਹੜੇ traffic police ਦੇ ਅਧਿਕਾਰੀ ਹੁੰਦੇ ਨੇ ਜਾਂ ਮੁਲਾਜ਼ਮ ਹੁੰਦੇ ਨੇ, ਉਹਨਾਂ ਦਾ ਜ਼ਿਆਦਾਤਰ ਧਿਆਨ ਹੈ ਜਿਹੜਾ traffic ਨੂੰ ਕੰਟਰੋਲ ਕਰਨ ਦੀ ਬਜਾਏ ਜਾਂ ਆਮ ਲੋਕਾਂ ਨੂੰ ਲੰਘਾਉਣ ਦੀ ਬਜਾਏ ਲੋਕਾਂ ਦੇ ਵਾਹਨਾਂ ਦੇ ਚਲਾਨ ਕੱਟਣ ਤੇ ਜ਼ਿਆਦਾ ਜ਼ੋਰ ਲੱਗਿਆ ਹੁੰਦਾ ਹੈ। ਤਾਂ chandigarh police ਦੇ ਇਸ ਫੈਸਲੇ ਦੀ ਹਰ ਤਰਫੋਂ ਕਾਫੀ ਜ਼ਿਆਦਾ ਸ਼ਲਾਘਾ ਵੀ ਕੀਤੀ ਜਾ ਰਹੀ ਹੈ, ਕਿਉਂਕਿ ਚੰਡੀਗੜ੍ਹ ਦੇ ਚੌਂਕਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਉੱਥੇ ਚੌਂਕ ਵੀ ਮੌਜੂਦ ਨੇ, ਤਾਂ ਚੌਂਕਾਂ ਦੇ ਵਿੱਚ ਹਰ ਵਕਤ ਲੰਬਾ ਲੰਮਾ ਜਾਮ ਲੱਗਿਆ ਰਹਿੰਦਾ ਹੈ। ਤਾਂ ਸੋ ਸੁਭਾਵਿਕ ਹੈ ਕਿ ਜਦੋਂ traffic police ਚਲਾਨ ਨਾ ਕੱਟ ਕੇ traffic ਨੂੰ ਕੰਟਰੋਲ ਕਰਨ ਦਾ ਕੰਮ ਕਰਨਗੇ ਤਾਂ ਅਜਿਹੇ ਦੇ ਵਿੱਚ traffic ਦੀ ਸਮੱਸਿਆ ਦੇ ਵਿੱਚ ਵੀ ਕਮੀ ਆਵੇਗੀ।